ਲਗਾਤਾਰ ਅਸੀਂ ਦੇਖਦੇ ਹਾਂ ਕਿ ਚਾਹੇ ਟੈਰਰਿਸਟ ਮੋਡਿਊਲ ਹੋ ਜਾਂ ਗੈਂਗਸਟਰਸ ਦੀ ਗੱਲ ਹੋ, ਤੇ ਪੰਜਾਬ ਪੁਲਿਸ ਅਲੱਗ-ਅਲੱਗ ਏਜੰਸੀਆਂ ਦੇ ਨਾਲ ਜਿਹੜੀ ਹੈ ਉਹ ਅ, ਜਿਹੜੀ ਹੈ ਕਈ ਐਨਕਾਊਂਟਰਸ ਵੀ ਕਰ ਰਹੇ ਨੇ ਤੇ ਬਹੁਤ ਸਾਰੀ ਜਿਹੜੀ ਹੈ ਹੋਰ ਚੀਜ਼ਾਂ ਨੂੰ ਵੀ ਜਿਹੜੀ ਹੈ ਦੇਖ ਰਹੇ ਨੇ। ਤੇ ਸਾਡੇ ਨਾਲ ਡੀਐਸਪੀ ਗੁਰਸ਼ੇਰ ਸਿੰਘ ਤੇ ਅ, ਸ਼ਿਵ ਕੁਮਾਰ ਜੀ ਨੇ, ਜਿਹੜੇ ਕਿ ਮੌਕੇ ਤੇ ਮੌਜੂਦ ਸੀਗੇ। ਹਾਲਾਂਕਿ ਬਟਾਲਾ ਪੁਲਿਸ ਤੇ ਪੰਜਾਬ ਪੁਲਿਸ ਦਾ ਜੁਆਇੰਟ ਆਪਰੇਸ਼ਨ ਹੈ। ਸਰ, ਅ, ਕਿਸ ਤਰੀਕੇ ਨਾਲ ਦੇਖਦੇ ਹੋ, ਜਦ ਅਸੀਂ ਯੂਏਪੀਏ ਦੀ ਗੱਲ ਕਰਦੇ ਬਹੁਤ ਗੰਭੀਰ ਹੋ ਜਾਂਦਾ ਹੈ, ਕਿਉਂਕਿ ਦੇਸ਼ ਦੇ ਨਾਲ ਇਹ ਅ, ਪੂਰਾ ਮਾਮਲਾ ਜੁੜ ਜਾਂਦਾ ਹੈ, ਦੇਸ਼ ਧਰੋਹੀ ਅ, ਧਾਰਾ ਦੇ ਨਾਲ। ਅ, ਕਦ ਤੋਂ ਲੋੜੀਂਦੇ ਸੀਗੇ ਸਰ, ਕੀ ਪੂਰਾ ਮਾਮਲਾ?
ਮੈਮ, ਇਹ ਲਾਸਟ ਈਅਰ ਦਾ ਇੱਕ ਬਲੌਂਗੀ ਦਾ ਪੁਲਿਸ ਸਟੇਸ਼ਨ ਸੀ, ਅ, ਸਾਡਾ ਇੱਕ ਮੁਕੱਦਮਾ ਸੀ ਯੂਏਪੀਏ ਦਾ ਇੱਕ ਸੌ ਚੁਰਾਸੀ ਬਟਾ ਤੇਈ, ਅ, ਜਿਹਦੇ ਵਿੱਚ ਅਸੀਂ ਪੰਜ ਆਰੋਪੀ ਗ੍ਰਿਫਤਾਰ ਕਰ ਲਏ ਸੀ ਔਰ ਦੋ ਜਿਹੜੇ ਮੁੱਖ ਆਰੋਪੀ ਉਹ ਲੋੜੀਂਦੇ ਸੀਗੇ, ਜਿਨ੍ਹਾਂ ਚੋਂ ਇੱਕ ਆਰੋਪੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਕੱਲ੍ਹ ਵੱਲਾ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਅ, ਦੂਜਾ ਆਰੋਪੀ ਸੀਗਾ, ਉਹਦੇ ਬਾਰੇ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਔਰ ਬਟਾਲਾ ਪੁਲਿਸ ਨੂੰ ਵੀ ਇੱਕ ਇੱਕ ਮਰਡਰ ਕੇਸ 'ਚ ਲੋੜੀਂਦਾ ਸੀਗਾ। ਸੋ ਜੁਆਇੰਟ ਆਪਰੇਸ਼ਨ ਤੋਂ ਬਾਅਦ ਇਹਨੂੰ ਅੱਜ ਇੱਥੋਂ ਬਰੀਫ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ।
ਸਰ, ਕੀ ਕੁਝ ਉਹਨਾਂ ਕੋਲ ਮਿਲਿਆ ਹੈ ਤੇ ਕਿੰਨੇ ਟੋਟਲ ਲੋਕ ਸੀਗੇ?
ਮੈਮ, ਕੱਲ੍ਹ ਦਾ ਔਰ ਅੱਜ ਦਾ ਕੇਸ ਮਿਲਾ ਕੇ ਟੋਟਲ ਤਿੰਨ ਅਸੀਂ ਗ੍ਰਿਫਤਾਰੀ ਕੀਤੀਆਂ ਔਰ ਚਾਰ ਜਿਹੜੇ ਇਲੀਗਲ ਵੈਪਨ ਔਰ ਅੱਠ ਜਿਹੜੇ ਲਾਈਵ ਕਾਰਟ੍ਰਿਜ ਜਿਹੜੇ ਰਿਕਵਰ ਕੀਤੇ ਗਏ।
ਸਰ, ਜਿਹੜੇ ਹਥਿਆਰਾਂ ਦੀ ਗੱਲ ਕਰੀਏ, ਕੀ ਉਹ ਇੰਡੀਅਨ ਨੇ ਜਾਂ ਬਾਹਰ ਦੇ?
ਮੈਮ, ਹਜੇ ਤੱਕ ਸਾਰੇ ਇੰਡੀਅਨ ਵੈਪਨਸ ਨੇ, ਬਟ ਇਹ ਅਕ੍ਰੋਸ ਦੀ ਬਾਰਡਰ ਜਿਹੜੇ ਸੋਫਿਸਟੀਕੇਟਿਡ ਵੈਪਨਸ ਦੀ ਸਮਗਲਿੰਗ ਦੇ ਵਿੱਚ ਲਿਪਤ ਸੀਗੇ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੇਨ ਆਪਰੇਟਿਵ ਸੀਗੇ ਔਰ ਹੈਪੀ ਪਾਸੇ ਦੇ ਡਾਇਰੈਕਸ਼ਨਸ ਤੇ ਜਿਹੜਾ ਇਹ ਸਾਰਾ ਅ, ਇਹ ਆਪਣਾ ਕੰਮ ਕਰ ਰਹੇ ਸੀਗੇ।
ਠੀਕ ਹੈ। ਸ਼ਿਵ ਕੁਮਾਰ ਜੀ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਕਿਉਂਕਿ ਜਦ ਮਾਮਲਾ ਯੂਏਪੀਏ ਦੇ ਨਾਲ ਜੁੜ ਜਾਂਦਾ ਹੈ, ਕੀ ਇਸ ਦੇ ਵਿੱਚ ਅ, ਜਿਹੜੀ ਸੈਂਟਰਲ ਏਜੰਸੀਆਂ ਉਹ ਵੀ ਇਨਵੋਲਵ ਹੋ ਜਾਂਦੀਆਂ?
ਆ ਬਿਲਕੁਲ ਜੀ, ਯੂਏਪੀਏ ਦੀਆਂ ਧਾਰਾਂ ਜਦੋਂ ਲੱਗੀਆਂ ਜਾਂਦੀਆਂ ਤੇ ਐਕਚੁਅਲੀ ਦੇਸ਼ ਦੀ ਸੁਰੱਖਿਆ ਦੇ ਨਾਲ ਸੰਬੰਧ ਰੱਖਦਾ ਹੈ ਔਰ ਇਹਦੇ ਵਿੱਚ ਅ, ਜਿਹੜੀਆਂ ਦੇਸ਼ ਦੀਆਂ ਇੰਟੈਲੀਜੈਂਸੀਆਂ ਏਜੰਸੀਆਂ, ਉਹ ਵੀ ਇਹਨਾਂ ਦੀ ਪੁੱਛਗਿੱਛ ਜ਼ਰੂਰ ਕਰੇਗੀ ਜੀ। ਜੀ।
ਅੱਛਾ ਸਰ, ਕਿੱਥੇ ਬਲੌਂਗੀ 'ਚ ਰਹਿ ਰਹੇ ਸੀ ਉਹ ਲੋਕ?
ਬਿਲਕੁਲ ਜੀ, ਅੱਜ ਤੇ ਇਨਫੋਰਮੇਸ਼ਨ ਸਹੀ ਸੀਗੀ ਵੀ ਇਹ ਬਲੌਂਗੀ ਏਰੀਆ ਦੇ ਵਿੱਚ ਹੀ ਰਹਿੰਦਾ ਤੇ ਇੱਥੇ ਹੀ ਇਹ ਘੁੰਮਦਾ, ਤੇ ਇਹਦੇ ਕਰਕੇ ਜਿਹੜੀ ਬਟਾਲਾ ਪੁਲਿਸ ਵੀ ਇਹਨੂੰ ਆਇਡੈਂਟੀਫਿਕੇਸ਼ਨ ਕਰਨ ਆਈ ਸੀ ਤੇ ਬਟਾਲਾ ਪੁਲਿਸ ਦੀ ਇਨਫੋਰਮੇਸ਼ਨ ਤੇ ਅਸੀਂ ਸਾਰੇ ਜਣਿਆਂ ਨੇ ਇੱਥੇ ਜਿਹੜੀ ਸਰਚ ਕਰਦੇ ਔਰ ਦੌਰਾਨੇ ਜਿਹੜੀ ਦੀ ਸਰਚ ਹੈ ਤੋਂ ਇਹਦੇ ਨਾਲ ਸਾਡਾ ਜਿਹੜਾ ਬਰੀਫ ਇਨਕਾਊਂਟਰ ਹੋਇਆ ਔਰ ਸ਼ਰਨਜੀਤ ਨੂੰ ਅ, ਨੈਬ ਕੀਤਾ ਗਿਆ ਜੀ।
ਅੱਛਾ, ਗਊਸ਼ਾਲਾ ਦੇ ਬਿਲਕੁਲ ਬੈਕ ਸਾਈਡ ਆ ਕੇ ਖੜੇ ਹੋ ਗਏ, ਮਤਲਬ ਭੱਜ ਕੇ ਇੱਥੋਂ ਅ, ਕੀ ਅ, ਕਿੰਨੇ ਵਜੇ ਦਾ ਸਮਾਂ ਸੀਗਾ ਸਰ ਪੂਰਾ ਇਨਸੀਡੈਂਟ ਮੈਨੂੰ?
ਜੀ, ਇਹ ਜਿਹੜਾ ਇਹ ਸਮਾਂ ਹੈ ਚਾਰ ਸਾਢੇ ਚਾਰ ਵਜੇ ਦਾ ਸਮਾਂ ਹੋਣਾ, ਕਿਉਂਕਿ ਜਦੋਂ ਉਹਨੇ ਪੁਲਿਸ ਨੂੰ ਘੇਰਿਆ ਦੇਖਿਆ ਤਾਂ ਉਹ ਬੇਸਿਕਲੀ ਉਹਨੂੰ ਪਤਾ ਨਹੀਂ ਹੋਣਾ ਵੀ ਮੈਂ ਇੱਕ ਡਰੇਨ ਜਿਹੜੀ ਹੈਗੀ ਆ ਲਾਗੇ ਜੰਗਲ ਏਰੀਆ, ਸ਼ਾਇਦ ਮੈਂ ਇੱਥੇ ਵੀ ਅ, ਛੁਪ ਜਾਂਦਾ ਸਾਂ, ਡਰੇਨ ਨੂੰ ਪਾਰ ਕਰ ਸਕਦਾ, ਪਰ ਇਹੋ ਜਿਹੀ ਉਹ ਆਪਣੀ ਕਾਮਯਾਬੀ ਨਹੀਂ ਹੋ ਸਕਿਆ ਤੇ ਪੁਲਿਸ ਨੇ ਉਹਨੂੰ ਬਰੀਫ ਐਨਕਾਊਂਟਰ ਤੋਂ ਬਾਅਦ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਸਰ, ਅ, ਗੋਲੀ ਵੀ ਲੱਗੀ ਫਿਲਹਾਲ?
ਆ ਬਿਲਕੁਲ ਜੀ, ਉਹਨੂੰ ਜਿਹੜਾ ਗਨਸ਼ਾਟ ਹੋਈ ਆ ਉਹਨੂੰ ਔਰ ਇਹਦੇ ਕਰਕੇ ਉਹਨੂੰ ਜਿਹੜਾ ਮੁੱਢਲੀ ਅ, ਜਿਹੜੀ ਮੈਡੀਕਲ ਟ੍ਰੀਟਮੈਂਟ ਵਾਸਤੇ ਉਹਨੂੰ ਜਿਹੜਾ ਛੇ ਫੇਸ 'ਚ ਉਹਨੂੰ ਪਹੁੰਚਾਇਆ ਗਿਆ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ।
Thank you ਜੀ।
ਬਿਲਕੁਲ ਪ੍ਰਾਇਮਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਸ਼ਿਵ ਕੁਮਾਰ ਵੱਲੋਂ ਤੇ DSP ਗੁਰਸ਼ੇਰ ਅ, ਵੱਲੋਂ ਦੱਸਿਆ ਗਿਆ ਹੈ, ਲੇਕਿਨ ਹਾਲੇ ਹੋਰ ਵੀ ਜਿਹੜੀ ਹੈ ਅ, ਜਾਣਕਾਰੀਆਂ ਪ੍ਰਾਪਤ ਹੋਣਗੀਆਂ ਤੇ ਸੈਂਟਰਲ ਏਜੰਸੀਜ਼ ਵੀ ਇਸ ਦੇ ਨਾਲ ਜੁੜਨਗੀਆਂ, ਕਿਉਂਕਿ ਜਿਹੜੀ ਧਾਰਾਵਾਂ ਨੇ, ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਬੱਬਰ ਖਾਲਸਾ ਦਾ ਟੈਰਰ ਮੋਡਿਊਲ ਜਿਹੜਾ ਹੈ ਉਹ ਖਤਮ ਕਰਨ ਦੇ ਵਿੱਚ, ਉਹਨਾਂ ਦੇ ਜਿਹੜੇ ਹੈ ਮਨਸੂਬੇ ਕਾਮਯਾਬ ਨਾ ਹੋਣ ਦੇ ਲਈ ਇਹ ਛੋਟੀ ਛੋਟੀ ਗ੍ਰਿਫਤਾਰੀਆਂ ਬਹੁਤ ਜ਼ਿਆਦਾ ਅਹਿਮ ਹੈ। ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਤੇ ਉਸ ਨੂੰ ਰੋਕਣ ਦੇ ਲਈ ਲਗਾਤਾਰ ਇਹ ਲੋਕ ਜੁਆਇੰਟ ਆਪਰੇਸ਼ਨ ਰਾਹੀਂ ਕੰਮ ਕਰ ਰਹੇ ਹੈ। ਸ਼ੇਰ ਸਿੰਘ ਅਤੇ ਸੀਆਈਏ ਖਰੜ ਦੇ ਇੰਚਾਰਜ ਸ਼ਿਵ ਕੁਮਾਰ ਦੇ ਹੇਠਾਂ ਜਿਹੜੇ ਹੈ ਇਹ ਐਨਕਾਊਂਟਰ ਹੋਇਆ ਸੀਗਾ ਤੇ ਜਿਹੜਾ ਪ੍ਰਾਇਮਰੀ ਇਨਫੋਰਮੇਸ਼ਨ ਹੈ, ਹਾਲਾਂਕਿ ਜਾਣ ਵੀ ਲੈਂਦੇ ਹੈ। ਸਰ ਸਰ ਕੀ ਕੁਝ ਜਿਹੜੀ ਇਸ ਦੀ ਡਿਟੇਲਸ ਹੈ ਕੇਸ ਦੀ, ਕੀ ਹੋਇਆ ਸੀਗਾ ਪੂਰੇ ਮੈਟਰ ਦੇ ਵਿੱਚ, ਕਿ- ਕਿਵੇਂ ਐਨਕਾਊਂਟਰ ਕੀਤਾ, ਕੌਣ ਸੀਗਾ ਉਹ ਸ਼ਖਸ?
ਹਾਂਜੀ, ਉਹਦਾ ਨਾਂ ਸ਼ਰਨਪ੍ਰੀਤ ਸਿੰਘ ਸੀ, ਸੰਨੀ, ਛੋਟਾ ਨਾਂ ਸੰਨੀ ਸੀ। ਤੇ ਸਾਨੂੰ ਬਟਾਲੇ ਪੁਲਿਸ ਨੂੰ ਲੋੜੀਂਦਾ ਸੀ। ਸਾਡੇ ਇੱਕ ਮਰਡਰ ਇਹਨਾਂ ਕੀਤਾ ਸੀ ਉੱਥੇ, ਉਹਦੇ ਚ ਪੁੱਛਗਿੱਛ ਇਹਦਾ ਨਾਂ ਆਇਆ ਸੀ ਔਰ ਇੱਥੇ ਮੁਹਾਲੀ ਦੇ ਏਰੀਏ 'ਚ ਕਿਤੇ ਰਹਿ ਰਹੇ, ਬਲੌਂਗੀ ਦੇ ਏਰੀਏ 'ਚ ਜਿਹੜਾ ਇਸ ਵਿੱਚ, ਤੇ ਇਹਨਾਂ ਨੇ ਕੋਈ ਕਿਸੇ ਮੁਕੱਦਮੇ 'ਚ ਅਰੈਸਟ ਕੀਤੇ ਸੀ ਮੁਲਜ਼ਮ। ਉਹਨਾਂ ਦੀ ਪੁੱਛਗਿੱਛ 'ਚ ਆਇਆ ਵੀ ਉਹ ਇੱਥੇ ਹੈਗਾ ਸੰਨੀ। ਫਿਰ ਅੱਜ ਪੁਲਿਸ ਪਾਰਟੀ ਬਟਾਲੇ ਤੋਂ ਅੱਜ ਆਏ ਸੀ ਔਰ ਇੱਥੇ ਦੌਰਾਨੇ ਹੀ ਇਹਨਾਂ ਦਾ ਸਾਡੇ ਸਾਂਝੇ ਆਪਰੇਸ਼ਨ 'ਚ ਹੀ ਇਹ ਮਤਲਬ ਕਿ ਅੱਜ ਇਹ ਮੁਕਾਬਲਾ ਸਾਡਾ ਹੋਇਆ ਇਹਨਾਂ ਦੇ ਸਾਹਮਣੇ।
ਅੱਛਾ ਸਰ, ਕਿੱਥੋਂ ਆ ਰਹੇ ਸੀਗੇ ਔਰ ਕੀ ਕੀ ਪਹਿਲਾਂ ਵੀ ਕੋਈ ਕੇਸ ਦਰਜ ਹੈਗਾ?
ਹਾਂ, ਇੱਥੇ ਹੈਗੇ ਪਹਿਲਾਂ ਵੀ ਵੈਪਨ ਸੰਨੀ ਤੇ ਹੈਗੇ ਪਰ ਕਦਮ ਇਹ ਜਿਹੜੇ, ਹਾਂਜੀ।
ਕਿਹੜੇ ਕਿਹੜੇ ਮਾਮਲੇ ਦਰਜ ਨੇ ਸਰ?
ਇਹ ਮਾਮਲੇ ਤੇ ਕਲੀਅਰ ਨਹੀਂ, ਇਨਵੈਸਟੀਗੇਸ਼ਨ ਪਤਾ ਲੱਗ ਜੂ ਕਿੰਨੇ ਕਿੰਨੇ ਮੁਕੱਦਮੇ ਇਹਨਾਂ ਕੋਈ ਇਹਨਾਂ ਕੋਈ ਵੀ ਦਰਜ ਹੈਗੇ ਮੁਹਾਲੀ, ਇਹਨਾਂ ਦਾ ਮੈਨੂੰ ਕਲੀਅਰ ਨਹੀਂਗਾ, ਮੁਹਾਲੀ ਵੀ ਦਰਜ ਨੇ। ਹਾਂਜੀ,
ਸਰ, ਕੋਈ ਜੁਆਇੰਟ ਆਪਰੇਸ਼ਨ ਸੀ ਪਹਿਲਾਂ ਤੋਂ ਜਾਂ ਅ, ਸੂਚਨਾ?
ਨਹੀਂ, ਅੱਜ ਹੀ ਅੱਜ ਹੀ ਸਾਡਾ ਸਾਨੂੰ ਇਨਫੋਰਮੇਸ਼ਨ ਆਈ ਸੀ, ਫਿਰ ਅਸੀਂ ਸਵੇਰੇ ਇੱਥੇ ਇਸ ਵਕਤ ਆ ਗਏ ਸੀ ਤੇ ਅੱਜ ਦੌਰਾਨੇ।
ਸਰ, ਕੋਈ ਹੋਰ ਨਾਲ ਸਾਥੀ ਵੀ ਸੀਗਾ? ਗੱਡੀ ਕਿਹੜੀ ਸੀਗੀ, ਕਿੱਥੇ ਲੱਗੀ ਹੈ ਸਰ?
ਸਾਥੀ ਹੋਰ ਕੋਈ ਨਹੀਂ ਅਜੇ ਫਿਲਹਾਲ ਇਹੋ ਹੀ ਹੈ। ਇਨਵੈਸਟੀਗੇਸ਼ਨ ਪਤਾ ਲੱਗੂ ਕੋਈ ਨਾਲ ਹੋਰ ਕਿੱਥੇ ਕੋਈ ਰਹਿੰਦਾ ਰਿਹਾ ਇੱਥੇ ਕਿਤੇ ਘਰ, ਉਹ ਇਨਵੈਸਟੀਗੇਸ਼ਨ ਪਤਾ ਲੱਗੂਗਾ। ਹਜੇ ਤਾਂ ਮੁੱਢਲੀ ਆ, ਸਟਾਰਟ ਹੀ ਹੋਇਆ ਤਫਤੀਸ਼। ਉਹਦੇ ਇੰਜਰਡ ਹੋਣ ਕਰਕੇ ਨਾ ਹਸਪੀਟਲ ਲੈ ਗਏ ਆ, ਉਹਦੀ ਕੋਸ਼ਿਸ਼ ਕਰਾਂਗੇ, ਫਿਰ ਕਲੀਅਰ ਹੋ ਜਾਏਗਾ ਕੋਈ।
ਤੁਸੀਂ ਉਸ ਵੇਲੇ ਨਾਲ ਸੀਗੇ ਸਰ?
ਮੈਂ ਨਾਲ ਹੀ ਹਾਂ ਜੀ। ਹਾਂ, ਹੈਲੋ।
ਤੇ ਬਿਲਕੁਲ ਜੁਆਇੰਟ ਆਪਰੇਸ਼ਨ ਜਿਹੜਾ ਕਿ ਹੈ ਕੀਤਾ ਗਿਆ ਹੈ, ਅ, ਜਿਹੜਾ ਸੀ ਸਟਾਫ ਹੈ ਅਤੇ ਇਸ ਤੋਂ ਇਲਾਵਾ ਜਿਹੜੇ ਹੈ ਅ, ਮੋਹਾਲੀ ਪੁਲਿਸ ਦੇ ਵਿੱਚ ਅ, ਵੀ ਜਿਹੜੇ DSP ਹੈ ਗੁਰਸ਼ੇਰ ਸਿੰਘ, ਉਹ ਵੀ ਇੱਥੇ ਸ਼ਾਮਿਲ ਸੀਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.